ਸਮਾਗਮ 'ਚ ਮੁੱਖ ਮੰਤਰੀ ਸਾਹਿਬ ਹੜ੍ਹ ਪੀੜਤਾਂ ਨੂੰ ਚੈੱਕ ਵੰਡ ਰਹੇ ਸੀ, ਤਾਂ ਬਾਹਰ ਕਿਸਾਨ ਮੁੱਖ ਮੰਤਰੀ ਸਾਹਿਬ ਨੂੰ ਹੀ ਭੰਡ ਰਹੇ ਸੀ। ਇੱਕ ਪਾਸੇ ਮੁੱਖ ਮੰਤਰੀ ਸਾਹਿਬ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦੇਣ ਦੀ ਗੱਲ ਕਹਿ ਰਹੇ ਸੀ,
ਅੱਜ 20,000 ਰੁਪਇਆ ਇੱਕ ਏਕੜ ਦਾ ਦੇਸ਼ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ 20,000 ਰੁਪਇਆ ਇੱਕ ਏਕੜ ਦਾ ਮੁਆਵਜ਼ੇ ਦਾ ਚੈੱਕ ਅੱਜ ਮਿਲਣ ਲੱਗਿਆ।
ਤਾਂ ਦੂਜੇ ਪਾਸੇ ਕਿਸਾਨ ਆਗੂ ਮੁਆਵਜ਼ੇ ਨੂੰ ਨਾਕਾਫੀ ਦੱਸ ਰਹੇ ਸੀ।
ਪਹਿਲੀ ਗੱਲ ਤਾਂ ਪਹਿਲੇ ਦਿਨ ਮੁਆਵਜ਼ਾ ਹੈ ਬਹੁਤ ਘੱਟ ਹੈਗਾ। ਦੇ ਵਿੱਚ ਸਾਡੀ ਮੰਗ ਸੀ ਵੀ 70,000 ਰੁਪਇਆ ਪ੍ਰਤੀ ਏਕੜ ਜਿਹੜਾ ਵਾ ਉਹ ਮੁਆਵਜ਼ਾ ਦਿੱਤਾ ਜਾਵੇ।
ਇੱਕ ਪਾਸੇ ਮੁੱਖ ਮੰਤਰੀ ਸਾਹਿਬ ਆਪਣੇ ਅਧਿਕਾਰੀਆਂ ਦੇ ਪਿੱਠ ਥਪਥਪਾ ਰਹੇ ਸੀ,
ਸੋ ਅੰਮ੍ਰਿਤਸਰ ਜ਼ਿਲ੍ਹੇ ਦੇ ਜਿਹੜੇ ਮਾਲ ਵਿਭਾਗ ਦੇ ਅਧਿਕਾਰੀਆਂ ਦਾ, ਮੈਂ ਮੁਲਾਜ਼ਮਾਂ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਫਾਸਟ, ਬਹੁਤ ਤੇਜ਼ੀ ਨਾਲ ਕੰਮ ਕਰਕੇ ਅੱਜ, ਪਰ ਇਹਨਾਂ ਨੇ 15 ਦਿਨ ਪਹਿਲਾਂ ਹੀ ਜਿਹੜਾ ਇਹ ਸਭ ਤੋਂ ਵੱਧ ਪ੍ਰਭਾਵਿਤ ਏਰੀਏ ਦਾ ਮੁਆਵਜ਼ਾ ਔਰ ਅਸੈਸਮੈਂਟ ਕਰਕੇ ਸਾਨੂੰ ਦਿੱਤੀ।
ਤਾਂ ਦੂਜੇ ਪਾਸੇ ਕਿਸਾਨ ਸਿਰਫ ਆਪਣੇ ਚਹੇਤਿਆਂ ਨੂੰ ਹੀ ਚੈੱਕ ਦੇਣ ਦੇ ਇਲਜ਼ਾਮ ਲਗਾ ਰਹੇ ਸੀ।
ਹਜੇ ਡਿਟੇਲਸ ਆਊਗੀ। ਸਾਡੀ ਡਿਟੇਲ ਆ ਵੀ ਆਪਣੇ ਨਜ਼ਦੀਕੀਆਂ ਨੂੰ ਮੁਆਵਜ਼ਾ ਦਿੱਤਾ ਗਿਆ। ਜੱਟੇ ਪਿੰਡ ਤੋਂ ਅਸੀਂ ਬਹੁਤ ਸਾਰੇ ਪਿੰਡਾਂ ਤੋਂ ਰਿਪੋਰਟ ਕੱਢੀ ਆ, ਉਹ ਕਹਿੰਦੇ ਬਹੁਤ ਸਾਰਿਆਂ ਦੇ ਚੈੱਕ ਬਣੇ ਕੱਟੇ ਗਏ ਵੀ ਕੋਈ ਦੂਜਾ ਕਿਸਾਨ ਨਾ ਚਲਿਆ ਜਾਵੇ, ਵਿਰੋਧ ਨਾ ਕਰ ਦੇਵੇ।
ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ Ajnala 'ਚ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਵੰਡਣ ਦੇ ਲਈ ਪਹੁੰਚੇ। ਬਕਾਇਦਾ ਵਿਸ਼ੇਸ਼ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸ਼ਾਨਦਾਰ ਟੈਂਟ ਵੀ ਲਗਾਇਆ ਗਿਆ। ਟੈਂਟ 'ਚ ਮਾਨ ਸਾਹਿਬ ਦੇ ਨਾਲ-ਨਾਲ Ajnala ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਤੇ ਹੋਰ ਪਾਰਟੀ ਦੀ ਲੀਡਰਸ਼ਿਪ ਵੀ ਮੌਜੂਦ ਰਹੀ। CM ਮਾਨ ਵੱਲੋਂ Ajnala ਵਿਖੇ 5 ਏਕੜ ਤੱਕ ਹੋਏ ਨੁਕਸਾਨ ਵਾਲੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ 20,000 ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ਾ ਰਾਸ਼ੀ ਦੇ ਚੈੱਕ ਵੰਡੇ ਗਏ। ਹੜ੍ਹਾਂ 'ਚ ਘਰ ਗਵਾਉਣ ਵਾਲਿਆਂ ਨੂੰ 1,20,000 ਰੁਪਏ ਤੱਕ ਦੇ ਚੈੱਕ ਸੌਂਪੇ ਗਏ। Ajnala 'ਚ ਕੁੱਲ 631 ਪਰਿਵਾਰਾਂ ਨੂੰ ਰਾਹਤ ਰਾਸ਼ੀ ਦੇ ਚੈੱਕ ਵੰਡੇ ਗਏ ਨੇ।
ਮੈਂ 11 ਸਤੰਬਰ ਨੂੰ ਪ੍ਰੈਸ ਕਾਨਫਰੰਸ ਕਰਕੇ ਵਾਅਦਾ ਕੀਤਾ ਸੀ ਕਿ ਮੈਕਸਿਮਮ 45 ਦਿਨ ਅਸੀਂ ਦਿੱਤੇ ਅਫਸਰਾਂ ਨੂੰ, ਤੇ ਅੱਜ ਸਿਰਫ 32 ਦਿਨ ਹੋਏ ਨੇ। ਅੱਜ 13 ਅਕਤੂਬਰ ਹੈ ਤੇ ਅੱਜ ਅਸੀਂ ਇਸ ਪਵਿੱਤਰ ਧਰਤੀ ਤੋਂ, ਸ਼ਹੀਦਾਂ ਦੀ ਧਰਤੀ ਤੋਂ, ਗੁਰੂਆਂ ਦੀ ਧਰਤੀ ਤੋਂ ਅੱਜ ਮੁਆਵਜ਼ੇ ਦੇ ਚੈੱਕ ਵੰਡਣ ਵਾਸਤੇ ਅੱਜ ਸ਼ੁਰੂਆਤ ਕਰ ਰਹੇ ਹਾਂ। ਅੱਜ 631 ਲਾਭਪਾਤਰੀ ਜਿਹੜੇ ਕਿਸਾਨ ਨੇ, 631 ਬੈਨੀਫੀਸ਼ੀਅਰੀ ਜਿਹੜੇ ਨੇ, ਉਹਨਾਂ ਨੂੰ ਘਰਾਂ ਦਾ ਤੇ ਫਸਲ ਦਾ ਮੁਆਵਜ਼ਾ ਜਿਹੜਾ ਅੱਜ ਦੇਣ ਆਏ ਆ। ਬਾਕੀ ਜਿਹੜੇ ਨੇ ਪਸ਼ੂਆਂ ਡੰਗਰਾਂ ਦਾ, ਉਹ ਅਸੈਸਮੈਂਟ ਹਜੇ ਚੱਲ ਰਹੀ ਹੈ, ਉਹ ਵੀ ਹੋਊਗਾ। ਹੋਰ ਨੁਕਸਾਨ ਜਿਹੜੇ ਆ ਗਏ, ਜਿਵੇਂ ਡੀਸਿਲਟਿੰਗ, ਮਿੱਟੀ ਚੱਕਣ ਵਾਸਤੇ ਪੈਸੇ ਚਾਹੀਦੇ ਆ, ਉਹ ਵੀ ਦੇਵਾਂਗੇ।
ਅੱਜ 20,000 ਰੁਪਇਆ ਇੱਕ ਏਕੜ ਦਾ ਦੇਸ਼ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ 20,000 ਰੁਪਇਆ ਇੱਕ ਏਕੜ ਦਾ ਮੁਆਵਜ਼ੇ ਦਾ ਚੈੱਕ ਅੱਜ ਮਿਲਣ ਲੱਗੇ।
ਜੀ ਹਾਂ, ਇੱਕ ਪਾਸੇ CM ਮਾਨ ਆਪਣੇ ਸਮਾਗਮ 'ਚ ਚੈੱਕ ਵੰਡ ਰਹੇ ਸੀ ਤਾਂ ਦੂਜੇ ਪਾਸੇ ਸਮਾਗਮ ਦੇ ਬਾਹਰ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ 'ਚ ਇਕੱਠਾ ਹੋ ਕੇ ਮੁੱਖ ਮੰਤਰੀ ਮਾਨ ਨੂੰ ਹੀ ਭੰਡ ਰਹੇ ਸੀ। ਕਿਸਾਨਾਂ ਵੱਲੋਂ ਪਹਿਲਾਂ ਤਾਂ ਮੁੱਖ ਮੰਤਰੀ ਦੇ ਸਮਾਗਮ ਵੱਲ ਵਧਣ ਦੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਦਾ ਸਾਹਮਣਾ ਬੈਰੀਕੇਡ ਲਗਾ ਕੇ ਬੈਠੇ ਪੰਜਾਬ police ਦੇ ਜਵਾਨਾਂ ਦੇ ਨਾਲ ਹੋਇਆ। ਇਸ ਮੌਕੇ ਤੇ ਹਲਕੀ ਧੱਕਾ ਮੁੱਕੀ ਵੀ ਦੇਖਣ ਨੂੰ ਮਿਲੀ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਮੁੱਖ ਮੰਤਰੀ ਤੇ ਨਿਸ਼ਾਨਾ ਸਾਧਦੇ ਹੋਏ ਮੁਆਵਜ਼ਾ ਰਾਸ਼ੀ ਨੂੰ ਨਾਕਾਫੀ ਦੱਸਿਆ ਅਤੇ ਇਸ ਦੇ ਨਾਲ ਹੀ ਇਹ ਇਲਜ਼ਾਮ ਵੀ ਲਗਾਏ ਕਿ ਮੁਆਵਜ਼ਾ ਵੀ ਸਿਰਫ ਤੇ ਸਿਰਫ ਆਪ ਦੇ ਚਹੇਤਿਆਂ ਨੂੰ ਹੀ ਦਿੱਤਾ ਜਾ ਰਿਹਾ ਹੈ।
ਉਹ ਹੜ੍ਹਾਂ ਦਾ ਜਿਹੜਾ ਮੁਆਵਜ਼ਾ ਦੇਣ ਆਏ ਆ, ਔਰ ਹੜ੍ਹਾਂ ਦੇ ਮੁਆਵਜ਼ੇ ਦੇ ਵਿੱਚ ਸਾਡੀ ਮੰਗ ਸੀ ਵੀ 70,000 ਰੁਪਇਆ ਪ੍ਰਤੀ ਏਕੜ ਜਿਹੜਾ ਵਾ ਉਹ ਮੁਆਵਜ਼ਾ ਦਿੱਤਾ ਜਾਵੇ। 20-20,000 ਰੁਪਇਆ ਦਾ ਅੱਜ ਅਨਾਉਂਸਮੈਂਟ ਕਰ ਰਹੇ ਨੇ, ਹਜੇ ਡਿਟੇਲਸ ਆਊਗੀ। ਸਾਡੀ ਡਿਟੇਲ ਆ ਵੀ ਆਪਣੇ ਨਜ਼ਦੀਕੀਆਂ ਨੂੰ ਮੁਆਵਜ਼ਾ ਦਿੱਤਾ ਗਿਆ। ਜੱਟੇ ਪਿੰਡ ਤੋਂ ਅਸੀਂ ਬਹੁਤ ਸਾਰੇ ਪਿੰਡਾਂ ਤੋਂ ਰਿਪੋਰਟ ਕੱਢੀ ਆ, ਉਹ ਕਹਿੰਦੇ ਬਹੁਤ ਸਾਰਿਆਂ ਦੇ ਚੈੱਕ ਬਣੇ ਕੱਟੇ ਗਏ ਵੀ ਕੋਈ ਦੂਜਾ ਕਿਸਾਨ ਨਾ ਚਲਿਆ ਜਾਵੇ, ਵਿਰੋਧ ਨਾ ਕਰ ਦੇਵੇ। ਅਸੀਂ ਕਹਿੰਦੇ ਫ੍ਰੀ ਐਂਡ ਫੇਅਰ ਸਾਰਿਆਂ ਪੰਜਾਬ ਮੁੱਖ ਮੰਤਰੀ ਜਦੋਂ ਬਣ ਗਏ ਉਹਨਾਂ ਲਈ ਸਾਰੇ ਕਿਸਾਨ ਇੱਕੋ ਜਿਹੇ ਨੇ, ਫ੍ਰੀ ਐਂਡ ਫੇਅਰ ਦੇਣਾ ਸੀ। ਪਹਿਲੀ ਗੱਲ ਤਾਂ ਪਹਿਲੇ ਦਿਨ ਮੁਆਵਜ਼ਾ ਹੈ ਬਹੁਤ ਘੱਟ ਹੈਗਾ, ਠੀਕ ਆ। ਹਜੇ ਪਸ਼ੂਆਂ ਦਾ ਕੀ ਕੀਤਾ, ਦੂਜਾ ਕੀ ਦਿੱਤਾ, ਹਜੇ ਕਹਿੰਦੇ ਹੜ੍ਹਾਂ ਵਾਲੀ ਦਾ ਦੇਣਾ, ਅਸੈਸਮੈਂਟ ਚੱਲ ਰਹੀ, ਕਦੋਂ ਤੱਕ ਅਸੈਸਮੈਂਟ ਚੱਲੂ? 45 ਦਿਨ ਤਾਂ ਤੁਹਾਡੇ ਲੰਘੇ, ਸੀਐਮ ਸਾਹਿਬ ਨੇ ਕਿਹਾ ਇਹ ਅਸੈਸਮੈਂਟ ਚੱਲਦੀ ਰਹੀ। ਇਹ ਵੀ ਬਾਈ ਇਲੈਕਸ਼ਨ ਕਰਕੇ, ਬਾਈ ਇਲੈਕਸ਼ਨ ਨੂੰ ਧਿਆਨ ਵਿੱਚ ਰੱਖਦਿਆਂ ਪਹਿਲੋਂ ਇਹ ਚੁਣਿਆ ਗਿਆ ਤਰਨਤਾਰਨ ਵਾਲੀ ਨੂੰ, ਅਸੀਂ ਲੋਕਾਂ ਨੂੰ ਖੁਸ਼ ਕਰੀਏ। ਤਾਂ ਦੇਖੋ ਅਸੀਂ ਕਹਿੰਦੇ ਮੁੱਖ ਮੰਤਰੀ ਸਾਹਿਬ ਇੱਕ ਕੋਈ ਕਿੱਲਾ ਵਿਖਾ ਦੇਣ ਵੀ ਗੰਨੇ ਦੀ ਗਰਦੌਰੀ ਕੀਤੀ, ਵੱਡਾ ਹਿੱਸਾ ਗੰਨੇ ਦਾ ਇਸ ਇਲਾਕੇ 'ਚ ਹੈ ਨਾ। ਗੰਨੇ ਦਾ 1 ਲੱਖ ਰੁਪਇਆ ਮੰਗਦੇ ਸੀ, 3 ਲੱਖ ਦਾ ਗੰਨਾ ਵਾ, ਗੰਨੇ ਦੀ ਗਰਦਾਵਰੀ ਤੱਕ ਨਹੀਂ ਕੀਤੀ ਹੈਗੀ ਜੋ ਸਾਨੂੰ ਲੱਗਦਾ। ਤੇ ਫਿਰ ਇਹ ਫੇਕ ਹੀ ਕਰਨ ਆਏ ਨਾ।
ਇਸ ਦੇ ਨਾਲ ਹੀ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਉਹ ਤੇ ਬਾਕੀ ਕਿਸਾਨ ਤਾਂ ਸਿਰਫ ਮੁੱਖ ਮੰਤਰੀ ਸਾਹਿਬ ਸਾਹਮਣੇ ਆਪਣੀਆਂ ਕੁਝ ਗੱਲਾਂ ਤੇ ਮੰਗਾਂ ਰੱਖਣਾ ਚਾਹੁੰਦੇ ਸੀ, ਜਿਨ੍ਹਾਂ 'ਚ ਇੱਕ ਮੁੱਦਾ ਪਰਾਲੀ ਦਾ ਵੀ ਹੈ, ਕਿਉਂਕਿ ਹੁਣ ਪਰਾਲੀ ਦਾ ਮੁੱਦਾ ਇੱਕ ਵਾਰ ਫਿਰ ਤੋਂ ਗਰਮਾਉਣ ਲੱਗਿਆ ਹੈ ਤੇ ਸਰਕਾਰਾਂ ਕਿਸਾਨਾਂ ਨੂੰ ਹੀ ਪ੍ਰਦੂਸ਼ਣ ਲਈ ਜ਼ਿੰਮੇਵਾਰ ਦੱਸਣ ਲੱਗੀਆਂ ਨੇ। ਇਸ ਤੋਂ ਇਲਾਵਾ ਮੁੱਦੇ ਹੋਰ ਵੀ ਕਈ ਸੀ, ਜਿਨ੍ਹਾਂ ਦੇ ਜਵਾਬ ਮੁੱਖ ਮੰਤਰੀ ਤੋਂ ਉਹ ਲੈਣਾ ਚਾਹੁੰਦੇ ਸੀ।
ਪਰਾਲੀ ਵਾਲੇ ਮਸਲੇ ਦੇ ਸਾਡੇ ਸਵਾਲ ਜਵਾਬ ਸੀ ਕਿ ਅਸੀਂ ਪ੍ਰਦੂਸ਼ਣ ਲਈ ਜ਼ਿੰਮੇਵਾਰ ਨਹੀਂ ਹੈਗੇ, ਅਸੀਂ ਨਹੀਂ ਪਰਾਲੀ ਸਾੜਨਾ, ਕੋਈ ਹੱਲ ਤਾਂ ਤੁਹਾਡੇ ਕੋਲ ਹੈਗਾ ਨਹੀਂਗਾ।
police ਨੇ ਅੱਜ ਬਲ ਪ੍ਰਯੋਗ ਕੀਤਾ ਤੁਹਾਡੇ ਤੇ।
ਠੀਕ ਆ, ਸੁਣਿਓ ਮੇਰੀ ਬੇਨਤੀ, ਉਹ ਪਰਾਲੀ ਵਾਲੇ ਸਵਾਲ ਵੀ ਸੀ ਵੀ ਸਾਨੂੰ ਕਿਉਂ ਝੂਠ ਤੁਹਾਡੇ ਜੱਜ ਕਹੀ ਜਾਂਦੇ ਅਸੀਂ ਦੋਸ਼ੀ ਨਹੀਂ। ਡੀਏਪੀ ਖਾਦ ਉਂਝ ਨਹੀਂ ਮਿਲ ਰਹੀ ਹੈਗੀ। ਜਿਹੜਾ ਬਿਜਲੀ ਬੋਰਡ ਨੂੰ ਬਿਜਲੀ ਸੋਧ ਬਿੱਲ 2025 ਨਿੱਜੀ ਹੱਥਾਂ ਵਿੱਚ ਦੇਣ ਜਾ ਰਹੇ, ਚਿੱਠੀ ਮੇਰੇ ਕੋਲ ਪਈ, ਹੁਣ ਪ੍ਰੈਸ ਨੂੰ ਦੇ ਦਿੱਤੀ ਆ। ਉਹਦੇ ਬਾਰੇ ਭਗਵੰਤ ਮਾਨ ਸਾਹਿਬ ਕੀ ਕਹਿੰਦੇ ਹੈਗੇ, ਇਹ ਵੀ ਸਾਡੇ ਸਵਾਲ ਸੀ। ਰਣਜੀਤ ਸਾਗਰ ਡੈਮ ਤੁਹਾਡੇ ਨਿਯੰਤਰਣ 'ਚ ਹੈ, ਅਸੀਂ ਸਪਸ਼ਟ ਕਹਿੰਦੇ ਮੈਨ ਮੇਡ ਹੈ ਹੜ੍ਹ, ਇਹ ਤੁਸੀਂ ਛੱਡ ਕੇ ਕੇਂਦਰ ਵਾਂਗ ਸਾਨੂੰ ਰੋੜਿਆ, ਉਹਦੇ ਤੇ ਕੋਈ ਜਵਾਬ ਦੇ ਦੇ ਸਾਨੂੰ। ਜਾਂ ਖਨੌਰੀ ਸ਼ੰਭੂ ਤੋਂ ਸਾਨੂੰ ਕੁੱਟ ਕੇ ਕਿਉਂ ਉਠਾ ਲਿਆ, ਕੀ ਕੇਂਦਰ ਨਾਲ ਰਲ ਕੇ ਉਠਾ ਲਿਆ ਸੀ? ਇਹ ਸਾਰੇ ਸਵਾਲ ਸੀ ਜਿਹੜੇ ਪੀਸਫੁਲੀ ਢੰਗ ਨਾਲ ਉਹ ਡੈਮੋਕ੍ਰੇਸੀ 'ਚ ਆਪਣਾ ਪ੍ਰੋਗਰਾਮ ਕਰਦੇ, ਅਸੀਂ ਕਰਦੇ।
ਇੱਕ ਪਾਸੇ ਸਰਕਾਰ ਹੜ੍ਹ ਪੀੜਤਾਂ ਦੇ ਨਾਲ ਖੜੇ ਹੋਣ ਦਾ ਅਤੇ ਉਹਨਾਂ ਨੂੰ ਬਣਦਾ ਮੁਆਵਜ਼ਾ ਦੇਣ ਦੀ ਗੱਲ ਕਹਿ ਰਹੀ ਹੈ, ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਮੁਆਵਜ਼ੇ ਨੂੰ ਨਾ ਕਾਫੀ ਦੱਸ ਰਹੀਆਂ ਨੇ ਤੇ ਸਵਾਲ ਪੁੱਛ ਰਹੀਆਂ ਨੇ ਕਿ ਸਰਕਾਰ ਕਿਸਾਨਾਂ ਦੇ ਸਵਾਲਾਂ ਤੋਂ ਆਖਿਰਕਾਰ ਭੱਜ ਕਿਉਂ ਰਹੀ ਹੈ। ਹੜ੍ਹਾਂ ਦੌਰਾਨ ਸਰਕਾਰ ਨੇ ਕੀ ਕੀਤਾ, ਕਿੰਨਾ ਕੀਤਾ ਤੇ ਕਦੋਂ ਕੀਤਾ, ਇਹ ਕਿਸੇ ਤੋਂ ਵੀ ਲੁਕਿਆ ਨਹੀਂ ਹੈ। ਪਰ ਹੁਣ ਵੱਡਾ ਸਵਾਲ ਇਹ ਹੈ ਕਿ ਹੜ੍ਹਾਂ ਤੋਂ ਬਾਅਦ ਹੁਣ ਜੋ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਕੀਤਾ ਜਾ ਰਿਹਾ ਹੈ, ਕੀ ਉਹ ਕਾਫੀ ਹੈ? ਦੱਸੋ ਕਿ ਕੀ ਸਮਝੀਏ। PTC news ਲਈ Ajnala ਤੋਂ ਵਰਿੰਦਰ ਸ਼ਰਮਾ ਦੀ ਰਿਪੋਰਟ।